Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ Police Station Chheharta, under the supervision of A C P West ਦਾ ਸ਼ਿਵਦਰਸ਼ਨ ਜੀ ਤੇ ਐਸਐਚਓ ਛੇਹਰਟਾ ਸ਼੍ਰੀ ਵਿਨੋਦ ਕੁਮਾਰ, ਉਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ ਐਫ ਆਈ ਆਰ ਨੰਬਰ ਦੋ ਸੌ ਵੀਹ ਚ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਐਕਟ ਦੇ ਤਹਿਤ। ਦੋਸ਼ੀਆਂ ਦਾ ਨਾਮ ਹੈ ਪ੍ਰਿੰਸ ਗਿੱਲ, ਬਲਜਿੰਦਰ ਸਿੰਘ ਤੇ ਰਾਜਵੀਰ ਸਿੰਘ। ਇਹ ਤਿੰਨਾਂ ਦੀ ਉਮਰ ਵੀਹ ਬਾਈ ਸਾਲ ਦੇ ਕਰੀਬ ਹੈ ਤੇ ਦਸਵੀਂ ਬਾਰ੍ਹਵੀਂ ਪੜ੍ਹੇ ਹੈ ਤੇ ਇਹ ਤਿੰਨੋਂ ਕੋਈ ਕੰਮ ਨਹੀਂ ਕਰਦੇ। ਤੇ ਇਹਨਾਂ ਤੋਂ ਸਾਨੂੰ ਅ, ਚਾਰ ਮੋਟਰਸਾਈਕਲ ਤੇ ਦੋ ਐਕਟਿਵਾ ਸਕੂਟਰ ਦੀ ਰਿਕਵਰੀ ਹੋਈ ਹੈ ਤੇ ਚੌਦਾਂ ਅ, ਤਰੀਕ ਨੂੰ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਕੰਟੋਨਮੈਂਟ ਏਰੀਆ ਦੇ ਵਿੱਚੋਂ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਛੇ ਵਹੀਕਲਸ ਦੀ ਰਿਕਵਰੀ ਹੋਈ ਹੈ ਤੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਜੇ ਹੋਰ ਵੀ ਕੁਝ ਨਿਕਲੂਗਾ ਅ, ਪੁੱਛਗਿੱਛ ਦੇ ਵਿੱਚ ਤੇ ਉਹ ਵੀ ਅਸੀਂ ਅ, ਤੁਹਾਨੂੰ ਪਬਲਿਕ ਨੂੰ ਜਾਣੂ ਕਰਾਵਾਂਗੇ। ਤੇ ਅ, ਬਾਕੀ ਇਹਨਾਂ ਦੇ ਬਰਖਲਾਫ ਹਾਲੇ ਫਿਲਹਾਲ ਸਾਨੂੰ ਕੋਈ ਹੋਰ ਕੋਈ ਕੇਸ ਦਾ ਅ, ਨਹੀਂ ਪਤਾ ਚੱਲਿਆ। ਧੰਨਵਾਦ।